ਜਿਹੜੇ ਤੁਸੀਂ ਕਹਿੰਦੇ ਹੋ ਖਸਖਸ ਦੀ ਖੇਤੀ ਹੋਵੇ, ਪੋਸਤ ਥੋੜਾ ਬਹੁਤਾ ਬੰਦਾ ਲਵੇ, ਤੁਸੀਂ ਕਹਿ ਰਹੇ ਹੋ, ਤੇ ਕੀ ਫਾਇਦੇ ਨੇ ਉਹਦੇ? ਫਾਇਦੇ ਕੀ ਨੇ ਸਰੀਰ ਨੂੰ? ਨੁਕਸਾਨ ਤਾਂ ਨਸ਼ਾ ਹੈ, ਉਹ ਵੀ ਕਰਦਾ ਹੋਊ।
ਨਹੀਂ ਜੀ ਨਹੀਂ, ਫਾਇਦੇ ਤਾਂ ਸਰ ਤੁਸੀਂ ਖਾ ਕੇ ਦੇਖੋ, ਐਂ ਜੀ ਕਰਦਾ ਹੁੰਦਾ ਵੀ ਪੱਖੇ ਦੇ ਨਾਲ ਘੁੰਮਾਂ ਮੈਂ।
ਅੱਛਾ ਜੀ।
ਹਾਂਜੀ ਹਾਂ। ਤੇ ਬਲਦ ਦਾ ਰੇੜਾ ਜੋੜਿਆ ਵਾ ਤੁਹਾਡਾ, ਆਪਾਂ ਖੇਤ ਨੂੰ ਜਾ ਰਹੇ ਹਾਂ ਜੀ। ਦੋ ਘੜੀ ਐਂ ਹੁੰਦਾ ਜੇ ਸਰੀਰ ਜਾਣੀ ਕਹਿਣੇ ਚ ਹੋਵੇ, ਵਧੀਆ ਮਾਲ ਮਿਲਿਆ ਵਾ ਹੋਵੇ, ਵੀ ਬੱਸੇ ਨੂੰ ਕੱਢ ਕੇ ਮੈਂ ਆਪ ਜੁੜ ਜਾਂ।
ਅੱਛਾ ਜੀ।
ਜੇ ਜੇਬ 'ਚ ਸਮਾਨ ਲੈਣ ਤੋਂ ਬਾਅਦ ਬਚੇ ਹੋਣ ਪੈਸੇ, ਐਂ ਜੀ ਕਰਦਾ ਵੀ ਅੱਜ ਘਰਦਿਆਂ ਨੂੰ ਸ਼ਾਪਿੰਗ ਹੀ ਕਰਾ ਦਾਂ।
ਸਾਊ ਨਸ਼ਾ ਇਹ।
ਬਹੁਤ ਸਾਊ ਨਸ਼ਾ ਜੀ, ਬਹੁਤ ਵਧੀਆ।
ਭਾਂਡੇ ਤਾਂ ਨਹੀਂ ਭੰਨਦਾ ਖਾ ਕੇ ਬੰਦਾ?
ਸਰ ਜਮਾ ਨਹੀਂ, ਭਾਂਡੇ ਨਹੀਂ ਭੰਨਦਾ ਜੀ, ਭਾਂਡੇ ਤਾਂ ਨਾਲ ਮਜਾਈਦੇ ਨੇ। ਅੱਛਾ, ਪਰ ਜੀ ਐਂ ਚੱਲਦੇ ਰਹੇ ਕੁਛ ਟਾਈਮ, ਫੇਰ ਨਹੀਂ ਭਾਂਡੇ ਛੱਡਦੇ ਅਸੀਂ ਘਰ ਦੇ। ਹਾਂ, ਜਾਣੀ ਫੇਰ ਫੇਰ ਤਾਂ ਲਵੇ ਲਾ ਦੂੰ ਮੈਂ ਤਾਂ, ਮੈਨੂੰ ਲੱਗਦਾ।
ਭਾਂਡੇ ਵਿਕ ਜਾਣਗੇ?